ਬਠਿੰਡਾ ਦੇ ਬੱਲਾ ਰਾਮ ਨਗਰ ਦੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦੇ ਨੌਜਵਾਨਾਂ ਦੇ ਵੱਲੋਂ ਇੱਕ ਘਰ ਦੇ ਵਿੱਚ ਕੀਤਾ ਗਿਆ ਹਮਲਾ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਮਾਮਲੇ ਦੀ ਜਾਂਚ ਪੜਤਾਲ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਬੱਲਾ ਰਾਮ ਨਗਰ ਇਲਾਕੇ ਦੀਆਂ, ਜਿੱਥੇ ਕਿ ਅੱਜ ਸ਼ਾਮ ਛੇ ਵਜੇ ਦੇ ਆਸ-ਪਾਸ ਇੱਕ ਘਰ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਹਮਲੇ ਦੀ ਵਜ੍ਹਾ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਅਤੇ ਹਮਲੇ ਤੋਂ ਬਾਅਦ ਉਕਤ ਨੌਜਵਾਨ ਮੌਕੇ ਤੋਂ ਫਰਾਰ ਹੋਏ ਦੱਸੇ ਜਾ ਰਹੇ ਹਨ, ਜਿਸ ਤੋਂ ਬਾਅਦ ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਮੌਕਾ ਵਾਰਦਾਤ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਅਤੇ ਪੁਲਿਸ ਦੇ ਵੱਲੋਂ ਹਮਲਾ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਵੀ ਸ਼ੁਰੂ ਕੀਤੀ ਗਈ ਹੈ ਅਤੇ ਇਸ ਬਾਬਤ ਘਰ ਮਾਲਕਾਂ ਦੇ ਬਿਆਨ ਆਦਿ ਦਰਜ ਕੀਤੇ ਜਾ ਰਹੇ ਹਨ। ਪੂਰੀ ਜਾਣਕਾਰੀ ਤੁਹਾਨੂੰ ਦਿਖਾਉਂਦੇ ਹਾਂ ਇਸ ਖਬਰ ਦੇ ਵਿੱਚ।
ਤੇ ਅੱਜ ਕਿਹੜੇ ਲੱਗੇ ਇੱਥੇ ਕੀ ਹੋਇਆ?
ਇਹ ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਮੇਰੇ ਬੇਟੇ ਦੇ ਸਰੇਆਮ ਇਹਨਾਂ ਨੇ ਹ- ਗੁੰਡਾਗਰਦੀ ਕੀਤੀ ਹੈ ਜੀ। ਠੀਕ ਹੈ ਜੀ। ਪਹਿਲਾਂ ਧਮਕਾ ਡੇਢ ਵਜੇ ਧਮਕਾ ਕੇ ਗਏ ਜੀ। ਉਸ ਤੋਂ ਬਾਅਦ ਜਾ ਕੇ ਕੰਪਲੀਟ ਲਿਖਾਏ। ਠੀਕ ਹੈ ਜੀ। ਜਦੋਂ ਅਸੀਂ ਕੰਪਲੀਟ ਲਿਖਾਉਣਗੇ ਤਾਂ ਸਾਡੀ ਕੰਪਲੀਟ ਇਹਨਾਂ ਨੇ ਲਿਖੀ ਨਹੀਂ ਜੀ। ਸਾਡੀ ਸੁਣਵਾਈ ਨਹੀਂ ਕੀਤੀ ਇਹਨਾਂ ਨੇ।
ਕਿਹੜੇ ਥਾਣੇ ਕਿਹੜੇ ਥਾਣੇ ਦੀ ਸੀ?
ਆਹ ਤਾਂ ਕਹਿ- ਆਪਣੇ ਥਰਮਾ ਥਾਣਾ ਜੀ, ਪੱਚੀ ਦੀ ਜਣੇ ਹੋਰ ਸੀ, ਉਹ ਉਹਨਾਂ ਨੂੰ ਪਤਾ ਕਿਹੜੇ ਕਿਹੜੇ ਲੈ ਕੇ ਆਏ ਜੀ।
ਕੌਣ ਖੜੇ ਆ ਤੇ ਕਿਹੜਾ ਏਰੀਆ ਤੁਹਾਡਾ, ਕਿੱਥੇ ਹਮਲਾ?
ਇਹ ਬੱਲਾ ਰਾਮ ਨਗਰ ਹੈ ਜੀ, ਦਸ ਬਟਾ ਪੰਦਰਾਂ ਬਟਾ ਇੱਕ ਜੀ। ਸਾਰੀ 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 ਗਲੀ ਗਵਾਹ ਜੀ। ਗਲੀ ਦੇ ਵਿੱਚ ਇੰਨਾ ਖੌਫ ਹੋਇਆ ਵਾ ਨਾ ਜੀ, ਸਾਰੇ ਜਵਾਕ ਰੋਂਦੇ ਆ ਜੀ, ਹਜੇ ਤੱਕ ਚੁੱਪ ਕੀਤੇ ਜੀ।
ਕਿੰਨੇ ਕੁ ਬੰਦੇ ਸੀ ਉਹ?
ਉਹ ਸੀਗੇ ਜੀ ਪੱਚੀ ਤੀਹ ਬੰਦੇ ਸੀਗੇ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਜੀ, ਸਾਨੂੰ ਸਾ- ਇਹ ਸਾ- ਸਾਡਾ ਬੇਟਾ ਜਿਹੜਾ ਹੈਗਾ ਜੀ, ਠੀਕ ਹੈ ਜੀ, ਉਹਨੂੰ ਜਾਨ ਦੀ ਖਤਰਾ ਜੀ। ਇਹ ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਇਹ ਜ਼ਿੰਮੇਵਾਰ ਹੋਣਗੇ।
ਮੇਰਾ ਨਾਮ ਇੰਸਪੈਕਟਰ ਸੁਖਵਿੰਦਰ ਸਿੰਘ, ਥਾਣਾ ਥਰਮਲ, ਜ਼ਿਲ੍ਹਾ ਬਠਿੰਡਾ।
ਤੇ ਕੀ ਮਾਮਲਾ ਹੋਇਆ ਜਦੋਂ ਤੁਸੀਂ ਅੱਜ ਇੱਥੇ ਪਹੁੰਚੇ ਸੀ ਬੱਲਾ ਰਾਮ?
ਇਹ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਵੀ ਬੱਲਾ ਰਾਮ ਨਗਰ ਗਲੀ ਨੰਬਰ ਦਸ ਬਟਾ ਪੰਦਰਾਂ ਬਟਾ ਇੱਕ ਦੇ ਵਿੱਚ ਕੋਈ ਨੌਜਵਾਨ ਮੁੰਡੇ ਰੋੜੇ ਵਗੈਰਾ ਮਾਰ ਗਏ ਤੇ ਇਹਨਾਂ ਨੂੰ ਧਮਕਾ ਕੇ ਗਏ ਆ, ਜਿਸ ਦੇ ਸੰਬੰਧ ਤੁਰੰਤ ਅਸੀਂ ਇੱਥੇ ਪਹੁੰਚੇ।
ਸਰ, ਕਿੰਨੇ ਕੁ ਬੰਦੇ ਸੀ, ਕੋਈ ਪਤਾ ਲੱਗਿਆ ਇਹਨਾਂ ਬਾਰੇ?
ਦਸ ਬਾਰਾਂ ਕਹਿ ਰਹੇ ਜੀ, ਦਸ ਬਾਰਾਂ ਹੋਰ ਮੁੰਡੇ ਨਾਲ ਲੈ ਕੇ ਆਏ ਸੀ। ਬਾਕੀ ਅਸੀਂ ਫਰਦਰ ਪੜਤਾਲ ਕਰ ਲਾਂਗੇ।
ਸਰ, ਇਹਨਾਂ ਵੱਲੋਂ ਕੁਛ ਪੁਲਿਸ ਮੁਲਾਜ਼ਮਾਂ ਦੇ ਵੀ ਇਲਜ਼ਾਮ ਲਗਾਏ ਜਾਵੇ, ਥਾਣੇ 'ਚ ਗਏ ਸੀਗੇ, ਬਟ ਬਟ ਸਾਡੀ ਕਾ- ਅਹ ਜਿਹੜੀ ਦਰਖਾਸਤ ਨਹੀਂ ਲਿਖੀ ਗਈ, ਉਲਟਾ ਆਰੋਪ ਜਿਹੜੇ ਕਰਕੇ ਗਏ ਉਹਨਾਂ ਦੀ ਲਿਖੀ ਗਈ।
ਉਹਨਾਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਪਹਿਲਾਂ ਪਹਿਲਾਂ ਉਹਨਾਂ ਵੱਲੋਂ ਦਰਖਾਸਤ ਆਈ ਸੀ ਥਾਣੇ, ਫਿਰ ਇਹਨਾਂ ਨੂੰ ਬੁਲਾਇਆ ਗਿਆ ਸੀ ਤੇ ਕੋਈ ਇਦਾਂ ਦੀ ਕੋਈ ਗੱਲ।
ਜੀ।
ਸਰ, ਕੋਈ ਰੰਜਿਸ਼ ਵਗੈਰਾ ਚੱਲ ਰਹੀ ਕੀ?
ਰੰਜਿਸ਼ ਪਹਿਲਾਂ ਉਹਨਾਂ ਦੇ ਇੱਕ ਮੁੰਡਾ ਹੈਗਾ ਆਕਾਸ਼ ਗਹਿਰੀ,
ਜੀ।
ਜੀ।
ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ ਇਹਨਾਂ ਤਿੰਨਾਂ ਖਿਲਾਫ ਤੇ ਕਿਹੜਾ ਮੁੱਢਲੀ ਪੜਤਾਲ ਚ ਹੀ ਆ ਰਿਹਾ ਵੀ ਉਸੇ ਰੰਜਿਸ਼ ਦੇ ਸੰਬੰਧ ਵਿੱਚ ਹੀ ਜੋ ਆਪਸ ਵਿੱਚ ਮੁੰਡਿਆਂ ਦਾ ਹੁੰਦਾ ਕਿ ਰਹਿ ਗੱਲ ਸਾਹਮਣੇ ਆ ਰਹੀ।
ਜੀ। ਸਰ ਕੋਈ ਸਰ, ਕੋਈ ਸੱਟਾਂ ਵਗੈਰਾ ਵੀ ਵੱਜੀਆਂ ਕਿਸੇ ਦੇ ਜਾਂ ਕੋਈ?
ਇਹ ਸੱਟਾਂ ਵਗੈਰਾ ਤੋਂ ਕਰੇ ਬੱਚੇ ਕੱਲੇ ਰੋੜੇ ਵਗੈਰਾ ਉਹਨਾਂ ਨੇ ਮਾਰੇ, ਉਹਨਾਂ ਦੇ ਘਰ ਵੱਲ ਨੂੰ ਮਾਰੇ।
ਕਿੰਨਾ ਕੁ ਨੁਕਸਾਨ ਹੋਇਆ ਜਾਪਦਾ ਜੀ?
ਇਹ ਨੁਕਸਾਨ ਬਾਰ-ਬਾਰ ਹੀ ਹੈ ਰੋੜੇ, ਕੋਈ ਕੋਈ ਘਰ ਦਾ ਕੋਈ ਨੁਕਸਾਨ ਤਾਂ ਫਿਲਹਾਲ ਤਾਂ ਕੋਈ ਸਾਹਮਣੇ ਨਹੀਂ ਹੈ।
ਸਰ, ਹੁਣ ਕਿਸ ਤਰ੍ਹਾਂ ਦੀ ਕਾਰਵਾਈ?
ਆਏ ਪਿਸਤੌਲ ਆਏ ਕੱਢ ਕੇ ਗਏ, ਕਹਿੰਦੇ ਅਸੀਂ ਮਾਰ।
ਹੁਣ ਜੀ ਕਰਦੇ ਹਾਂ ਅਸੀਂ ਪੜਤਾਲ, ਲਿਖਦੇ ਬਿਆਨ ਵਗੈਰਾ ਦਰਜ ਕਰਦੇ ਹਾਂ। ਹਾਂ।